ਦੱਸ ਯਾਰ, ਤੇਰਾ ਕਿੰਨਾ, ਕਿੰਨੇ ਪੈਸੇ ਤੇਰੇ?
90,000, 90,000।
90,000 ਇਹਦੇ ਵੀ ਕੱਢੋ। ਅਸੀਂ 25 25 ਲਏ ਤੋਂ ਬਿਨਾਂ ਨਹੀਂ ਇੱਥੋਂ ਹਿੱਲਣਾ।
ਛੋੜਦੇ ਨਹੀਂ ਇਹਨਾਂ
ਇਹ ਵੀ ਕਸਟਮਰ ਹੋਣਗੇ।
ਕਹਿੰਦੇ ਆਵਾਜ਼ ਨੀਚੇ, ਆਵਾਜ਼ ਕਾਹਦੇ ਵਾਸਤੇ ਨੀਚੇ ਬਾਈ ਤੁਹਾਡੀ?
ਆ ਜਾਓ ਯਾਰ, ਅੱਜ ਸਾਰਿਆਂ ਦੇ ਲੈਣੇ ਇਹਨਾਂ ਦੇ ਪੈਸੇ ਯਾਰ।
ਹਾਂ।
ਪੈਸੇ ਲੈ ਕੇ ਬਹਿ ਗਏ ਆ ਯਾਰ। ਪੈਸੇ ਰੱਖੋ ਉੱਥੇ ਸਾਰਿਆਂ ਦੇ ਅੱਜ ਬਾਈ। ਬਾਈ, ਇੱਥੇ ਬੈਠ।
ਪੈਸੇ ਲੈ ਕੇ ਜਾਵਾਂਗੇ।
ਗੋਲੀਆਂ ਦਿੰਦੇ ਆ ਬਾਈ।
ਯਾਰ, ਅਸੀਂ ਕਿਉਂ ਗੱਲ ਸੁਣੀਏ?
ਅਸੀਂ
ਤੁਸੀਂ ਸਾਨੂੰ ਖੱਜਲ ਨਹੀਂ ਕਰਿਆ ਉਹਦੇ ਨਾਲ?
ਭਾਜੀ, ਮੈਂ ਕੋਈ ਗੱਲ ਬੋਲੀ?
ਇਹ ਤੁਸੀਂ ਤਾਂ ਬੰਦੇ ਆ ਗਏ, ਅਸੀਂ ਕੁੱਤੇ ਬਿੱਲੇ ਤੁਰੇ ਫਿਰਦੇ ਆ ਫਿਰ।
ਤੁਹਾਨੂੰ ਵੀਰੇ ਕੋਈ ਗੱਲ ਬੋਲੀ ਮੈਂ?
ਤੇ ਗੱਲ ਬੋਲੀ।
ਮੈਂ ਕਿਹਾ ਯਾਰ ਹੋਰ ਤੁਸੀਂ ਸਾਨੂੰ ਕਹਿੰਦੇ ਆਵਾਜ਼ ਨੀਚੇ ਕਾਹਦੇ ਵਾਸਤੇ?
ਦੁਬਾਰੇ ਕਿਹੜਾ ਤੁਸੀਂ ਇਹਨੂੰ ਆਹ ਗੱਲ ਕਿਵੇਂ ਕਹਿੰਦੇ ਆਵਾਜ਼ ਨੀਚੇ?
ਨਹੀਂ, ਨਹੀਂ, ਕਾਹਦੇ ਵਾਸਤੇ? ਮੈਨੂੰ ਇਹ ਦੱਸੋ, ਅਸੀਂ ਗੁਨਾਹ ਕੀਤਾ ਕੋਈ? ਨਹੀਂ, ਪੈਸੇ ਦੇ ਕੇ ਗੁਨਾਹ ਕੀਤਾ ਅਸੀਂ?
ਮਾੜੀ ਗੱਲ ਕਰਤੀ ਤੁਹਾਨੂੰ?
ਵੀਰ, ਮੈਨੂੰ ਸੁਣ ਰਿਹਾ ਯਾਰ, ਆਰਾਮ ਨਾਲ ਬੋਲੋ।
ਮੈਂ ਕਿਹਾ ਯਾਰ, ਸਾਡੀ ਆਵਾਜ਼ ਹੀ ਐਡੀ ਆ।
ਯਾਰ, 15-20 ਦਿਨ ਹੋ ਗਏ ਸਾਨੂੰ, ਮਹੀਨਾ ਹੋ ਗਿਆ ਯਾਰ।
ਸਾਡੀ ਆਵਾਜ਼ ਹੀ ਇੰਨੀ ਆ। ਇਹ ਤਾਂ ਹਜੇ ਪਹਿਲੇ ਸਕੇਲ ਤੇ ਆ ਕੰਮ।
ਬਾਈ ਬਾਈ।
ਤੁਸੀਂ ਜਿਹਤੋਂ ਫੜਦੇ ਆ ਪੈਸੇ, ਲੈਣ ਵਾਰੀ ਤੁਸੀਂ ਅੰਦਰ ਲੈ ਜਾਂਦੇ ਆ, ਦੇਣ ਵਾਰੀ ਵੀ ਤੁਸੀਂ ਕਹਿੰਦੇ ਆਰਾਮ ਨਾਲ ਬੈਠੋ।
ਇੱਥੋਂ 36 ਤੁਰੇ ਆਉਂਦੇ ਆ, ਜਿਹਦੇ ਤੋਂ ਲੈਣੇ ਆ ਉਹਨੂੰ ਅੰਦਰ ਵਾੜ ਲੈਣੇ, ਵਾੜ ਲੈਣੇ ਚੁੱਪ ਕਰਕੇ। ਜਿਹਨੇ ਦੇਣੇ ਆ ਉਹ ਆ ਬੈਠਾ ਆ। 4 ਦਿਨ ਹੋ ਗਏ ਧੱਕੇ ਖਾਂਦੇ ਨੂੰ ਇੱਥੇ।
ਲੱਖ ਇਹਦਾ ਹੋ ਗਿਆ ਤੇਰਾ ਬਾਈ, 90।
90 ਇਹਦਾ।
ਪ੍ਰਧਾਨ ਜੀ, ਉਹ ਨਹੀਂ ਗਏ ਪੈਸੇ।
ਬਾਈ ਜਾਣ।
ਮੈਂ ਕਿਹਾ ਤੂੰ ਸਾਰਿਆਂ ਦੇ ਪਵਾਓ ਪਹਿਲਾਂ, ਫੇਰ ਹਿੱਲਾਂਗੇ। ਨਹੀਂ, ਚੁੱਪ ਕਰਕੇ ਉਹਨਾਂ ਨੂੰ ਕਹਿ ਦੇਣਾ ਵੀ ਗੱਡੀਆਂ ਇੱਥੋਂ ਨਾ ਚੰਡੀਗੜ੍ਹ ਤੋਂ ਬਾਹਰ ਜਾਣੀਆਂ, ਇੱਥੇ ਹੀ ਲਿਆਓ। ਮੀਟਿੰਗ ਖਤਮ ਹੋ ਗਈ, ਕਹਾਣੀ ਖਤਮ, ਇੱਥੇ ਲਿਆਓ ਸਾਰੇ। 11 ਵਜੇ ਦੇ ਉਹ ਭੈਣ ਚੋ ਇੱਥੇ ਫਾਹੇ ਚੜ੍ਹੇ ਖੜੇ, ਕਾਹਦੇ ਵਾਸਤੇ ਬੈਠੇ? ਮੈਂ ਕਿਹਾ ਆਰਾਮ ਨਾਲ ਹੀ।
ਬਾਈ, ਆਰਾਮ ਨਾਲ ਗੱਲ ਕਰ।
ਬਾਈ, ਆਰਾਮ ਨਾਲ ਕਰੀ।
ਦੱਸ ਵੀਰੇ, ਤੂੰ ਦੱਸ, ਤੂੰ ਦੱਸ ਯਾਰ, ਤੂੰ ਦੱਸ, ਤੂੰ ਕੌਣ ਆ?
ਪੰਗਾ ਨਾ ਲੈ ਬਾਈ, ਪੰਗਾ ਨਾ ਲੈ, ਬਸ ਸਾਇਲੈਂਟ ਹੋ ਜਾ।
ਤੂੰ ਕੌਣ ਆ, ਦੱਸ।
ਬਾਈ, ਤੁਸੀਂ ਕਿਹਾ ਸੀ ਉਦੋਂ ਆਰਾਮ ਨਾਲ, ਅਸੀਂ ਮੁੜ ਨਹੀਂ ਗਏ, ਬਹਿ ਗਏ ਸੀ।
ਅਸੀਂ ਉੱਤੇ ਨਹੀਂ ਬੋਲੇ।
ਤੁਸੀਂ ਦੱਸੋ ਕੌਣ ਆ?
ਬੈਠੇ ਨਹੀਂ ਸੀ। ਫਿਰ ਕੋਈ ਬੰਦਿਆਂ ਵਾਲੀ ਗੱਲ ਹੋਈ ਆ?
ਨਹੀਂ, ਇੱਕ ਮਿੰਟ, ਤੇਰਾ ਸ਼ੁਭ ਨਾਮ ਦੱਸ।
ਭਾਜੀ, ਆਪਣਾ ਆਰਾਮ ਨਾਲ।
ਮੈਂ ਕਿਹਾ ਯਾਰ, ਆਰਾਮ ਨਾਲ ਆ ਮੇਰੇ।
ਓ ਵੀਰੇ, ਭਾਜੀ, ਮੇਰੀ ਗੱਲ ਸੁਣੋ।
ਆਰਾਮ ਨਾਲ।
ਮੈਂ ਕਿਹਾ ਯਾਰ, ਅਸੀਂ ਜਮਾਂ ਆਰਾਮ ਨਾਲ ਨਹੀਂ, ਅਸੀਂ ਪੈਸੇ ਲੈਣੇ ਆ, ਪੈਸੇ ਦਿਓ। ਇਹਨਾਂ ਦੇ ਵੀ ਦਿਓ ਜਿਹੜੇ 4-4 ਦਿਨ ਦੇ ਧੱਕੇ ਖਾਂਦੇ ਫਿਰਦੇ। ਯਾਰ ਤੁਸੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੁਹਾਡੇ ਬੰਦਿਆਂ ਨੇ ਇੱਥੇ ਵਰਡਿੰਗ ਗਲਤ ਬੋਲੀ ਹੈ।
ਮੈਂ ਜਾਣੇ ਸਮਝ ਕੇ ਤੇਰੀ।
ਠੀਕ ਹੈ।
ਦੁਬਾਰੇ ਗੇੜਾ।
ਇੱਕ ਮਿੰਟ।
ਕੌਣ ਹੁੰਦਾ ਕਿਸੇ ਨੂੰ ਕਹਿਣ ਵਾਲਾ ਵੀ ਯਾਰ ਆਵਾਜ਼ ਨੀਚੇ ਕਰੋ?
ਤੁਸੀਂ ਕਿਉਂ ਕਹਿੰਦੇ ਆਰਾਮ ਨਾਲ ਗੱਲ ਕਰੋ? ਜਦੋਂ ਇਸ ਬੰਦੇ ਨੇ ਸਾਨੂੰ ਮੋੜਿਆ, ਅੱਜ ਸਾਨੂੰ ਵਾਪਸ ਕਿਉਂ ਆਉਣਾ ਪਿਆ? ਕਿਹੜੀ ਗੱਲ ਤੋਂ ਆਉਣਾ ਪਿਆ, ਪਹਿਲਾਂ ਮੈਨੂੰ ਐਂ ਦੱਸੋ।
ਭਾਜੀ।
ਜਦੋਂ ਇਹਨਾਂ ਨੇ ਜ਼ਬਾਨ ਕਰੀ ਸੀ, ਉਹ ਜ਼ਬਾਨ ਤੇ ਖਰੇ ਨਹੀਂ ਉਤਰੇ ਗਏ। ਕਿਉਂ ਕਰੀ ਜ਼ਬਾਨ? ਹੁਣ ਜਦੋਂ ਅਸੀਂ ਆਏ ਹਾਂ, ਹੁਣ ਸਾਡੇ ਅਕਾਊਂਟ 'ਚ ਪੈਸੇ ਪਾਉਣ ਲੱਗ ਗਏ। ਜਿੰਨੇ ਬੰਦੇ ਸਾਰੇ
ਅਕਾਊਂਟ 'ਚ ਪੈਸੇ ਪਾਓ ਪਹਿਲਾਂ ਤਾਂ ਛੇਤੀ, ਫਿਰ ਬਾਅਦ 'ਚ ਕਰਦੇ ਹਾਂ ਗੱਲਬਾਤ।
ਜਿੰਨੇ
ਹੁਣ ਫੇਰ ਕਰ ਲਈ ਗੱਲ।
ਪੇਮੈਂਟ ਦਵਾ ਦਿੰਦੇ, ਕੋਈ ਚੱਕਰ ਨਹੀਂ।
ਪੇਮੈਂਟ ਦਵਾਓ ਬਸ।
ਇੱਕ ਮਿੰਟ ਬਾਈ।
ਸਾਨੂੰ ਵੀਰੇ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ।
ਬਾਈ, ਇੱਕ ਮਿੰਟ ਸਾਥੀਓ, ਅਸੀਂ